ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਦੇਖ ਰਹੇ ਹੋ ਦੁਆਬਾ ਬੁਲੇਟਿਨ, ਮੈਂ ਸੁਖਦੇਵ ਲਾਹੌਰੀਆ। ਅੱਜ ਭੋਗਪੁਰ ਜ਼ਿਲ੍ਹਾ ਜਲੰਧਰ ਦੇ ਵਿੱਚ ਪੁਲਿਸ ਪ੍ਰਸ਼ਾਸਨ ਅਤੇ ਹੈਲਥ ਇੰਸਪੈਕਟਰ ਟੀਮ ਵੱਲੋਂ ਭੋਗਪੁਰ ਵਿੱਚ ਸਥਿਤ ਮੈਡੀਕਲ ਸਟੋਰਾਂ ਤੇ ਛਾਪੇਮਾਰੀ ਕੀਤੀ ਗਈ। ਛਾਪੇਮਾਰੀ ਦੌਰਾਨ ਕੁਝ ਨਸ਼ੀਲੀਆਂ ਦਵਾਈਆਂ ਵੀ ਬਰਾਮਦ ਕੀਤੀਆਂ ਗਈਆਂ ਤੇ ਕੁਝ ਮੈਡੀਕਲ ਸਟੋਰਾਂ ਵਾਲੇ ਮੈਡੀਕਲ ਸਟੋਰਾਂ ਨੂੰ ਤਾਲਾ ਲਗਾ ਕੇ ਫਰਾਰ ਹੋ ਗਏ। ਇਸ ਸੰਬੰਧ ਵਿੱਚ ਥਾਣਾ ਮੁਖੀ ਭੋਗਪੁਰ ਸਿਕੰਦਰ ਸਿੰਘ ਨੇ ਕਿਹਾ ਕਿ ਹੁਣ ਨਸ਼ੀਲੀਆਂ ਦਵਾਈਆਂ ਵੇਚਣ ਵਾਲਿਆਂ ਦੀ ਖੈਰ ਨਹੀਂ, ਨਸ਼ੀਲੀਆਂ ਦਵਾਈਆਂ ਵੇਚਣ ਵਾਲੇ ਮੈਡੀਕਲ ਸਟੋਰਾਂ ਨੂੰ ਕਾਰਵਾਈ ਕਰਦੇ ਹੋਏ ਸੀਲ ਕੀਤਾ ਜਾਵੇਗਾ। ਆਓ ਦੇਖਦੇ ਹਾਂ ਪੂਰੀ ਰਿਪੋਰਟ।
ਉਹਨਾਂ ਦਾ ਹੋ ਸਕਦਾ ਮੈਂ ਮੈਂ ਬਹੁਤ ਚਿਰ ਦਾ ਹੋਣਾ, ਦੇਖੋ ਸਰ, ਇਹ ਐਕਸਪਾਇਰ ਨਾ ਹੋਵੇ।
ਆਹ ਤਾਂ ਯਾਰ ਹੋਰ ਹੈ ਦਵਾਈ, ਦਵਾਈ ਹੋਰ ਹੈ।
ਹਾਂਜੀ ਹਾਂਜੀ ਸਰ, ਮੈਂ ਕੋਈ ਡੱਬਾ ਮੰਗਾਇਆ ਹੋਇਆ ਸੀ, ਦੇਖ ਲੈਣਾ।
ਦਵਾਈ ਦੇ ਵਿੱਚ ਹੋਰ ਹੈ, ਡੋਮਪੈਰੀਡੋਨ, ਉਲਟੀਆਂ ਦੀ ਦਵਾਈ ਹੈ ਵੀਰੇ।
ਹਾਂਜੀ ਹਾਂਜੀ। ਇਹ ਰਹਿ ਗਿਆ ਸਰ, ਪਤਾ ਨੀ ਲੱਗਾ।
ਇਹ ਰਹਿ ਗਏ ਨਵੇਂ, ਹੁਣ ਤਾਂ ਬਣੇ ਆ ਯਾਰ।
ਭਾਜੀ ਸਾਹਿਬ ਨੂੰ ਬੁਲਾ ਲਓ।
ਪਹਿਲੇ ਹੋਣੇ।
ਹਾਂ, ਬੁਲਾਓ ਜੀ ਨਾਲ ਸਰ। ਐਸਐਮਓ ਸਾਹਿਬ ਆਜੋ ਜੀ।
ਸਾਹਿਬ ਨੂੰ ਬੁਲਾ ਭਾਜੀ ਪਿੱਛੇ ਹੋ ਜਾਓ।
ਆ ਲੈਣ ਦੋ, ਆ ਲੈਣ ਦੋ ਉਹਨਾਂ ਨੂੰ ਨਾਲ। ਆ ਮਿਲ ਗਿਆ ਜੀ, ਤਿੰਨ ਸੌ ਮਿਲ ਗਿਆ ਜੀ, ਪਏਗਾ ਤਿੰਨ ਸੌ। ਉਹ ਹੋਰ ਡੱਬੇ 'ਚ ਪਾਏ ਹੋਏ ਸੀਗੇ।
ਇੱਥੇ ਆਓ ਸਰ।
ਅੱਗੇ ਆਓ ਇੱਧਰ ਮੂਹਰੇ। ਆ ਯਾਰ, ਤੁਸੀਂ ਕਿਉਂ ਰੱਖ ਰਹੇ ਆ? ਕੀ ਹੈ ਤੁਹਾਨੂੰ ਪਤਾ ਨਹੀਂ ਤੁਹਾਨੂੰ ਹੈ?
ਸਰ, ਪਤਾ ਹੀ ਲੱਗਾ ਸਾਨੂੰ, ਪਤਾ ਹੀ ਲੱਗਾ ਸਰ। ਬੰਦ ਲਿਆ ਸੀ, ਬਹੁਤ ਡਰ ਦੇ ਸੀ ਸਰ, ਕੰਮ ਨਹੀਂ ਦੋ ਦਿਨ ਹੋ ਗਏ। ਦੇ ਦਿਓ ਸਰ। ਇਹਨੂੰ ਕਿਹਦੇ ਬਣੇ
ਮਾਰਚ ਦੀ ਬਣੀ।
ਜੋ ਬੈਨ ਹੋਏ ਸਰ, ਪਹਿਲਾਂ ਦੇ ਪਏ ਲੱਗਦਾ।
ਕਿੰਨੀ ਚੱਲਾਂ ਦੇ ਪਏ ਆ?
ਮਾਰਚ ਮਹੀਨੇ ਦੀ ਬਣੀ ਹੈ, ਆਹੀ ਲਾਸਟ।
ਆਉਂਦੇ ਤਾਂ ਬਹੁਤ
ਹਾਂਜੀ ਸਰ ਜੀ, ਬੈਨ ਬੰਦ
ਆ। ਕਰੋ ਜੀ, ਸੀਲ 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 ਕਰੋ ਇਹਨਾਂ ਨੂੰ। ਚਲੋ ਇਹਨਾਂ ਨੂੰ ਲਾਇਸੈਂਸ ਲਿਆ ਆਪਣਾ, ਮੈਂ ਤਾਂ ਲਾਇਸੈਂਸ
ਇਹਨੂੰ ਪਤਾ ਨਹੀਂ ਲੱਗਾ ਸਾਨੂੰ ਸਰ। ਕੀ ਸਰ।
ਅੱਜ ਸਾਨੂੰ ਨਾ ਕਾਫੀ ਸਮੇਂ ਤੋਂ ਸ਼ਿਕਾਇਤ ਸੀ ਕਿ ਭੋਗਪੁਰ ਦੇ ਜਿਹੜੇ ਮੈਡੀਕਲ ਸਟੋਰ ਆ, ਉਹਨਾਂ ਤੇ ਜਿਹੜੀਆਂ ਨਸ਼ੇ ਵਾਲੀਆਂ ਗੋਲੀਆਂ, ਡਰੱਗ ਡਰੱਗ ਵਗੈਰਾ, ਟੀਕੇ ਟੂਕੇ ਜਿਹੜੇ ਵਿਕਦੇ ਨੇ। ਅਸੀਂ ਅੱਜ ਡਰੱਗ ਇੰਸਪੈਕਟਰ ਨੂੰ ਰਿਕੁਐਸਟ ਕੀਤੀ ਕਿ ਤੁਸੀਂ ਆਪਣੀ ਟੀਮ ਲੈ ਕੇ ਆਓ। ਜੋ ਅੱਜ ਡਰੱਗ ਇੰਸਪੈਕਟਰ ਜਿਹੜੇ ਆ ਅਮਿਤ ਬਾਂਸਲ, ਨਾਲ ਉਹਨਾਂ ਨੇ ਡਾਕਟਰ ਰਾਹੁਲ ਹਾਂਡਾ ਜੀ ਈਓ ਨੇ, ਉਹ ਵੀ ਨਾਲ ਆਏ ਨੇ ਆਪਣੀ ਟੀਮ ਸਮੇਤ। ਅਸੀਂ ਤਕਰੀਬਨ ਚਾਰ ਸਟੋਰਾਂ ਨੂੰ ਅੱਜ ਘੇਰ ਕੇ ਪੁਲਿਸ ਪਾਰਟੀਆਂ ਆਪਣੀਆਂ ਲਾਤੀਆਂ ਸੀ ਉੱਥੇ, ਲਾ ਕੇ ਉਹਨਾਂ ਨੂੰ ਮਤਲਬ ਕਿ ਦਰਵਾਜ਼ੇ ਬੰਦ ਕਰਵਾ ਲਏ ਸੀ ਉਹਨਾਂ ਦੇ ਗੇਟ। ਡਰੱਗ ਇੰਸਪੈਕਟਰ ਨੇ ਜਿੱਦਾਂ ਆਪਾਂ ਸਕੀਮ ਲਾਈ ਸੀ, ਇਹਨਾਂ ਨੂੰ ਜਾ ਕੇ ਇਕੱਲਾ ਇਕੱਲਾ ਮੈਡੀਕਲ ਜਿਹੜਾ ਸਟੋਰ ਚੈੱਕ ਕੀਤਾ ਆ। ਜਿਵੇਂ ਪਹਿਲੋਂ ਅਸੀਂ ਗੁਰੂ ਤੇਗ ਬਹਾਦਰ ਮੈਡੀਕਲ ਸਟੋਰ ਆ ਭੂਰਾ ਲਬਾਣਾ, ਉਹ ਚੈੱਕ ਕੀਤਾ। ਉਹ ਤੋਂ ਗੋਬਿੰਦ ਸਿੰਘ, ਸ਼੍ਰੀ ਗੁਰੂ ਗੋਬਿੰਦ ਸਿੰਘ ਮੈਡੀਕਲ ਸਟੋਰ ਜਿਹੜਾ ਹੈਗਾ ਵਾ ਇੱਥੇ ਭੋਗਪੁਰ ਹੀ ਆ, ਉਹ ਚੈੱਕ ਕੀਤਾ। ਪੰਮਾ ਮੈਡੀਕਲ ਸਟੋਰ ਚੈੱਕ ਕੀਤਾ। ਸੰਜੀਵ ਮੈਡੀਕਲ ਸਟੋਰ ਜਿਹੜਾ ਉਹ ਕਾਫੀ ਦਿਨਾਂ ਤੋਂ ਬੰਦ ਚੱਲਿਆ ਹੋਇਆ ਸੀਗਾ, ਉਹ ਨਹੀਂ ਚੈੱਕ ਹੋ ਪਾਇਆ। ਜਿਹੜਾ ਪੰਮਾ ਮੈਡੀਕਲ ਸਟੋਰ ਆ, ਉਹਦੇ ਤੋਂ ਸਾਨੂੰ ਤਕਰੀਬਨ ਡਰੱਗ ਇੰਸਪੈਕਟਰ ਦੀ ਚੈਕਿੰਗ ਦੌਰਾਨ ਜਿਹੜੇ ਆ ਉੱਨੀ ਪੱਤੇ ਜਿਹੜੇ ਆ ਉਹ ਪ੍ਰੈਗਾ ਦੇ ਮਿਲੇ ਨੇ, ਜੋ ਮਾਨਯੋਗ ਡੀਸੀ ਸਾਹਿਬ ਵੱਲੋਂ ਗਵਰਨਮੈਂਟ ਵੱਲੋਂ ਬੈਨ ਨੇ, ਇਹਨੇ ਇਹਦੇ ਬਰਾਮਦ ਹੋਏ ਨੇ। ਜੇ ਉਹਨਾਂ ਨੇ ਇਹਨੂੰ ਸੀਲ ਕਰਕੇ ਡੱਬੇ 'ਚ ਪਾ ਕੇ ਸੀਲ ਕਰ ਲਿਆ, ਉਹਦੇ ਮੁਤਾਬਕ ਜੋ ਵੀ ਕਾਰਵਾਈ ਬਣਦੀ ਹੋਵੇਗੀ, ਜੋ ਡਰੱਗ ਇੰਸਪੈਕਟਰ ਲਿਖ ਕੇ ਦੇਵੇਗਾ, ਉਹਦੇ ਮੁਤਾਬਕ ਜਿਹੜੀ ਅਗਲੀ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ, ਹੁਣ ਇਹਨਾਂ ਤੇ ਕੋਈ ਕਾਰਵਾਈ ਹੋਈ ਹੈ?
ਬਿਲਕੁਲ ਜੀ, ਇਹਨਾਂ ਤੇ ਕਾਰਵਾਈ ਹੋਈ ਆ, ਇਹਨਾਂ ਦੇ ਚਲਾਨ ਭਰ ਦਿੱਤੇ ਗਏ ਨੇ ਔਰ ਡਰੱਗ ਇੰਸਪੈਕਟਰ ਆਪਣੀ ਰਿਪੋਰਟ ਜਿਹੜੀ ਆ ਅਦਾਲਤ ਤੇ ਸਬਮਿਟ ਕਰੇਗਾ ਤੇ ਇੱਕ ਕਾਪੀ ਸਾਨੂੰ ਭੇਜੇਗਾ।
ਹਾਂ, ਠੀਕ ਹੈ।
ਜੋ ਬਣਦੀ ਕਾਰਵਾਈ ਅਸੀਂ ਵੀ ਅਮਲ ਵਿੱਚ ਲਿਆਵਾਂਗੇ, ਕਿਉਂਕਿ ਇਹ ਜਿਹੜੀ ਪ੍ਰੈਗਾ ਗੋਲੀਆਂ ਨੇ ਇਹ ਬੈਨ ਕੀਤੀਆਂ ਹੋਈਆਂ ਨੇ। ਅਗਰ ਜੇਕਰ ਕੋਈ ਵੀ ਮੈਡੀਕਲ ਸਟੋਰ ਵਾਲਾ ਪ੍ਰੈਗਾ ਗੋਲੀਆਂ ਵੇਚਦਾ ਫੜਿਆ ਗਿਆ ਤਾਂ ਉਹਦੇ ਉੱਤੇ ਸਖਤ ਤੋਂ ਸਖਤ ਕਾਰਵਾਈ ਹੋਏਗੀ, ਬਿਲਕੁਲ ਬਖਸ਼ਿਆ ਨਹੀਂ ਜਾਏਗਾ।
ਸਰ, ਮੈਡੀਕਲ ਸਟੋਰਾਂ ਨੂੰ ਕੀ ਕਹਿਣਾ ਚਾਹੁੰਦੇ ਨੇ? ਭੋਗਪੁਰ ਦੇ ਵਿੱਚ ਮੈਡੀਕਲ ਸਟੋਰਾਂ ਵਾਲੇ ਇਹਨਾਂ ਦੀ ਕੋਈ ਮੀਟਿੰਗ ਕੀਤੀ ਤੁਸੀਂ ਕਦੀ?
ਦੇਖੋ, ਇਹਨਾਂ ਦੀ ਜਦੋਂ ਦੀ ਮੇਰੀ ਪੋਸਟਿੰਗ ਹੋਈ ਹੈ, ਮੈਂ ਦੋ ਵਾਰੀ ਇਹਨਾਂ ਨੂੰ ਮੀਟਿੰਗ ਕਰ ਚੁੱਕਾ ਹਾਂ। ਇਹਨਾਂ ਨੂੰ ਕਾਫੀ ਸਮਝਾਇਆ ਵੀ ਹੈ, ਇਹਨਾਂ ਨੂੰ ਗਾਈਡ ਵੀ ਕੀਤਾ ਕਿ ਇਹ ਚੀਜ਼ਾਂ ਜਿਹੜੀਆਂ ਹੈਗੀਆਂ ਨੇ ਜੋ ਨੁਕਸਾਨ ਪਹੁੰਚਾਉਂਦੀਆਂ ਨੇ ਔਰ ਜਿਨ੍ਹਾਂ ਵਿੱਚ ਡਰੱਗ ਆ ਜੋ ਸਰਕਾਰ ਵੱਲੋਂ ਬੈਨ ਕੀਤੀਆਂ ਹੋਈਆਂ ਨੇ, ਉਹ ਨਾ ਵੇਚੋ। ਔਰ ਅਗਰ ਜੇ ਕੋਈ ਨਹੀਂ ਵੇਚਣੋਂ ਹਟਦਾ, ਜਿਵੇਂ ਪ੍ਰੈਗਾ ਗੋਲੀਆਂ ਨੇ ਜਾਂ ਹੋਰ ਵੀ ਨਸ਼ੇ ਵਾਲੀਆਂ ਗੋਲੀਆਂ ਨੇ, ਇਹਨਾਂ ਦੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏਗੀ, ਬਿਲਕੁਲ ਬਖਸ਼ਿਆ ਨਹੀਂ ਜਾਏਗਾ, ਇਹਨਾਂ ਦੇ ਲਾਇਸੈਂਸ ਕੈਂਸਲ ਕਰਾਏ ਜਾਣਗੇ।
ਨੌਜਵਾਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ?
ਮੇਰੇ ਵੀਰ ਨੌਜਵਾਨ ਜਿਹੜੇ ਇਸ ਰਾਹ ਤੇ ਚੱਲੇ ਹੋਏ ਨੇ, ਮੇਰੀ ਉਹਨਾਂ ਨੂੰ ਰਿਕੁਐਸਟ ਆ ਕਿ ਇਹ ਰਾਹ ਛੱਡ ਕੇ ਖੇਡਾਂ ਵੱਲ ਧਿਆਨ ਦੇਣ। ਹੋਰ ਵੀ ਕਈ ਜਰੀਏ ਨੇ ਜਿਹੜੇ ਨਸ਼ੇ ਲੱਗੇ ਨੇ ਛੱਡਣ ਦੇ, ਇਸ ਕਰਕੇ ਇਹਨਾਂ ਨੂੰ ਜਿਹੜਾ ਹੈਗਾ ਛੱਡਣ, ਤਾਂ ਜੋ ਆਪਣੀ ਜ਼ਿੰਦਗੀ ਜਿਹੜੀ ਹੈ ਇਹਨਾਂ ਦੀ ਵਧੀਆ ਬਣ ਸਕੇ ਔਰ ਪਰਿਵਾਰਾਂ ਦੀ ਜ਼ਿੰਦਗੀ ਵੀ ਵਧੀਆ ਬਣ ਸਕੇ।
ਧੰਨਵਾਦ।